ਹਾਜ਼ਰ ਹੋਏ ਹਾਂ। ਸੋ ਦਰਸ਼ਕਾਂ ਨੂੰ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਸਾਡੇ ਇਸ ਚੈਨਲ ਦੇ ਉੱਪਰ ਜੁੜੋ। ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਪੈਰਾਲਾਈਸਿਸ। ਸੋ ਤੁਹਾਨੂੰ ਦੱਸ ਦਈਏ ਕਿ ਆਪਣਾ ਲੈਕਚਰ ਪਸ਼ੂਆਂ ਦੇ ਸੰਬੰਧਿਤ ਜਾਣਕਾਰੀ ਦੇ ਉੱਪਰ ਆਧਾਰਿਤ ਹੁੰਦਾ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਨਾਲ ਸਾਡੇ ਕੰਟੈਕਟ ਨੰਬਰ 'ਤੇ ਸੰਪਰਕ ਕਰੋ। ਸੋ ਆਪਾਂ ਗੱਲਬਾਤ ਕਰਾਂਗੇ ਅੱਜ ਆਪਾਂ ਪਸ਼ੂਆਂ ਨਾਲ ਸੰਬੰਧਿਤ ਜਾਣਕਾਰੀ, ਪੈਰਾਲਾਈਸਿਸ, ਜਿਹਨੂੰ ਲਕਵਾ ਵੀ ਕਹਿ ਦਿੰਦੇ ਜਾਨਵਰਾਂ ਦੇ ਵਿੱਚ। ਸੋ ਆਪਾਂ ਗੱਲਬਾਤ ਸ਼ੁਰੂ ਕਰਨ ਜਾ ਰਹੇ ਹਾਂ। ਸੋ ਦਰਸ਼ਕਾਂ ਨੂੰ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਇਸ ਚੈਨਲ ਦੇ ਉੱਪਰ ਜੁੜੋ ਤਾਂ ਕਿ ਆਪਾਂ ਪਸ਼ੂਆਂ ਸੰਬੰਧੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਸਕੀਏ। ਸੋ ਸਭ ਤੋਂ ਪਹਿਲਾਂ ਤਾਂ ਦੱਸ ਦਈਏ ਕਿ ਆਪਣਾ ਚੈਨਲ ਦੀ ਫੈਮਿਲੀ ਇੱਕ ਹਜ਼ਾਰ ਸਬਸਕ੍ਰਾਈਬਰ ਤੋਂ ਵਾਚ ਟਾਈਮ ਆਪਣਾ ਸਭ ਪੂਰਾ ਹੋ ਚੁੱਕਿਆ ਜੀ, ਕੰਪਲੀਟ ਹੋ ਚੁੱਕਿਆ ਅਤੇ ਆਪਣਾ ਚੈਨਲ ਮੋਨਟਾਈਜੇਸ਼ਨ ਦੇ ਲਈ ਅਪਲਾਈ ਹੋਇਆ ਸੀ। ਸੋ ਗੁੱਡ ਨਿਊਜ਼ ਹੈ। ਸੋ ਆਪਣਾ ਚੈਨਲ ਮੋਨੀਟਾਈਜੇਸ਼ਨ ਹੋ ਚੁੱਕਾ, ਮੋਨੀਟਾਈਜ਼। ਸੋ ਅੱਜ ਆਪਾਂ ਗੱਲ ਕਰਾਂਗੇ ਹੁਣ ਪਸ਼ੂਆਂ ਦੇ ਵਿੱਚ ਗੰਭੀਰ ਬਿਮਾਰੀ, ਜਿਸ ਨੂੰ ਕਿ ਪੈਰਾਲਾਈਸਿਸ ਜਾਂ ਲਕਵਾ ਕਹਿ ਦਿੰਦੇ ਨੇ। ਸੋ ਗੱਲ ਕਰਨ ਸ਼ੁਰੂ ਜਾ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਇਹਦੀ ਭੂਮਿਕਾ, ਇੰਟਰੋਡਕਸ਼ਨ ਬਾਰੇ। ਸੋ ਜਿਵੇਂ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ ਕਿ ਲਕਵਾ ਇੱਕ ਗੰਭੀਰ ਬਿਮਾਰੀ ਹੈ, ਜਿਸ ਦੇ ਵਿੱਚ ਪਸ਼ੂਆਂ ਦੇ ਸਰੀਰ ਦੇ ਵਿੱਚ ਕਿਸੇ ਵੀ ਹਿੱਸੇ ਦੀ ਹਲਚਲ ਖਤਮ ਹੋ ਜਾਂਦੀ ਹੈ ਜਾਂ ਕਮਜ਼ੋਰ ਹੋ ਜਾਂਦੀ ਹੈ। ਸੋ ਇਸ ਬਿਮਾਰੀ ਵਿੱਚ ਆਮ ਤੌਰ 'ਤੇ ਨਰਵਸ ਸਿਸਟਮ, ਮਾਸਪੇਸ਼ੀਆਂ ਜਾਂ ਖਣਿਜਾਂ ਦੀ ਕਮੀ ਕਰਕੇ ਪਸ਼ੂ ਦੇ ਵਿੱਚ ਇਹ ਕਮੀ ਆ ਜਾਂਦੀ ਹੈ, ਜਿਸ ਦੇ ਕਰਕੇ ਪਸ਼ੂ ਦਾ ਇੱਕ ਹਿੱਸਾ ਹਲਚਲ ਨਹੀਂ ਹੁੰਦਾ, ਜਿਸ ਨੂੰ ਕਿ ਆਪਾਂ ਪੈਰਾਲਾਈਸਿਸ ਜਾਂ ਲਕਵੇ ਦਾ ਨਾਮ ਦੇ ਦਿੰਦੇ ਹਾਂ। ਜ਼ਿਆਦਾਤਰ ਲਕਵਾ ਗਾਂ, ਭੇਡ, ਬੱਕਰੀ, ਘੋੜਿਆਂ ਦੇ ਵਿੱਚ, ਮੱਝ ਦੇ ਵਿੱਚ ਜ਼ਿਆਦਾ ਦੇਖਿਆ ਗਿਆ। ਸੋ ਹੁਣ ਆਪਾਂ ਇਹਦੇ ਪ੍ਰਕਾਰਾਂ ਦੀ ਗੱਲ ਕਰਾਂਗੇ, ਕੀ ਕੀ ਪ੍ਰਕਾਰ ਲਕਵੇ ਦੇ ਜਾਨਵਰਾਂ ਦੇ ਵਿੱਚ ਆਉਂਦੇ ਆ। ਸਭ ਤੋਂ ਪਹਿਲਾਂ ਤਾਂ ਪਿਛਲੇ ਪੈਰਾਂ ਦਾ ਲਕਵਾ, ਹਾਈਡ ਕੁਆਟਰ ਪੈਰਾਲਾਈਸਿਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਨੰਬਰ ਦੋ ਦੇ ਉੱਪਰ ਅਗਲੇ ਪੈਰਾਂ ਦਾ ਲਕਵਾ, ਨੰਬਰ ਤਿੰਨ ਦੇ ਉੱਪਰ ਅਰਧ ਲਕਵਾ, ਨੰਬਰ ਚਾਰ ਦੇ ਉੱਪਰ ਪੂਰਾ ਲਕਵਾ। ਸੋ ਚਾਰ ਭਾਗਾਂ ਦੇ ਵਿੱਚ ਇਹਨੂੰ ਆਪਾਂ ਵੰਡਦੇ ਹਾਂ ਬਿਮਾਰੀ ਨੂੰ। ਸੋ ਹੁਣ ਆਪਾਂ ਪਹਿਲਾਂ ਗੱਲ ਕਰਦੇ ਹਾਂ ਪਿਛਲੇ ਪੈਰਾਂ ਦਾ ਲਕਵਾ। ਜਦੋਂ ਤੁਸੀਂ ਜ਼ਿਆਦਾਤਰ ਜਾਨਵਰਾਂ ਨੂੰ ਦੇਖਿਆ ਹੋਵੇਗਾ ਕਿ ਜਾਨਵਰ ਪਿਛਲੇ ਪੈਰਾਂ ਨੂੰ ਘੜੀਸ ਕੇ ਚੱਲਣਾ ਸ਼ੁਰੂ ਕਰ ਦਿੰਦੇ ਨੇ, ਸੋ ਉਸ ਉਸ ਅਵਸਥਾ ਨੂੰ ਪਸ਼ੂਆਂ ਦੇ ਵਿੱਚ ਪਿਛਲੇ ਪੈਰ ਦਾ ਲਕਵਾ ਕਿਹਾ ਜਾਂਦਾ, ਹਾਈਡ ਕੁਆਟਰ ਪੈਰਾਲਾਈਸਿਸ। ਨੰਬਰ ਦੋ ਦੇ ਉੱਪਰ ਅਗਲੇ ਪੈਰਾਂ ਦਾ। ਕਈ ਵਾਰ ਜਾਨਵਰ ਤੋਂ ਜਦੋਂ ਆਪਾਂ ਜਾਨਵਰ ਨੂੰ ਬੈਠੇ ਨੂੰ ਉਠਾਉਂਦੇ ਹਾਂ ਤਾਂ ਉੱਠਿਆ ਨਹੀਂ ਜਾਂਦਾ, ਸੋ ਉਸ ਸਥਿਤੀ ਦੇ ਵਿੱਚ ਅਗਲੇ ਪੈਰਾਂ ਦਾ ਲਕਵਾ ਮੰਨਿਆ ਜਾਂਦਾ। ਅਰਧ ਅਤੇ ਪੂਰਾ ਲਕਵਾ ਦੀ ਸਥਿਤੀ, ਪੂਰੇ ਲਕਵੇ ਦੇ ਵਿੱਚ ਜਾਨਵਰ ਪੂਰੀ ਚੰਗੀ ਤਰ੍ਹਾਂ ਬਿਮਾਰੀ ਦੀ ਲਪੇਟ ਦੇ ਵਿੱਚ ਆ ਜਾਂਦਾ। ਸੋ ਇਹ ਚਾਰ ਤਰੀਕਿਆਂ ਦੇ ਨਾਲ ਇਹਨੂੰ ਆਪਾਂ ਐਕਸਪਲੇਨ ਕਰ ਸਕਦੇ ਹਾਂ ਲਕਵੇ ਨੂੰ। ਸੋ ਹੁਣ ਆਪਾਂ ਇਹਨਾਂ ਦੇ ਗੱਲ ਕਰਾਂਗੇ ਇਹਨਾਂ ਦੇ ਕਾਰਨਾਂ, ਲਕਵੇ ਦੇ ਕੀ ਕੀ ਕਾਰਨ ਹੋ ਸਕਦੇ ਆ ਆਪਣੇ ਪਸ਼ੂ ਦੇ ਵਿੱਚ ਆਉਣ ਦੇ। ਪਹਿਲਾ ਕਾਰਨ ਕੈਲਸ਼ੀਅਮ, ਫਾਸਫੋਰਸ ਜਾਂ ਮੈਗਨੀਸ਼ੀਅਮ ਦੀ ਕਮੀ, ਜੋ ਕਿ ਜਾਨਵਰਾਂ ਦੇ ਵਿੱਚ ਆ ਜਾਂਦੀ ਹੈ, ਜਿਸ ਦੀ ਵਜ੍ਹਾ ਕਰਕੇ ਜਾਨਵਰਾਂ ਦੇ ਵਿੱਚ ਪੈਰਾਲਾਈਸਿਸ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਨੰਬਰ ਦੋ ਦੇ ਉੱਪਰ ਵਿਟਾਮਿਨ ਬੀ ਵਨ, ਬੀ ਬਾਰਾਂ ਦੀ ਘਾਟ ਕਰਕੇ ਵੀ ਜਾਨਵਰਾਂ ਦੇ ਵਿੱਚ ਲਕਵਾ ਜਾਂ ਪੈਰਾਲਾਈਸਿਸ ਡਿਸੀਜ਼, ਪੈਰਾਲਾਈਸਿਸ ਦੀ ਬਿਮਾਰੀ ਜਾਨਵਰਾਂ ਦੇ ਵਿੱਚ ਆ ਜਾਂਦੀ ਹੈ। ਨੰਬਰ ਤਿੰਨ ਦੇ ਉੱਪਰ ਰੀੜ੍ਹ ਦੀ ਹੱਡੀ ਦੀ ਸੱਟ। ਜੇਕਰ ਤੁਹਾਡੇ ਜਾਨਵਰ ਦੇ ਰੀੜ੍ਹ ਦੀ ਹੱਡੀ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਚੋਟ ਲੱਗਦੀ ਹੈ, ਜਿਸ ਦੇ ਕਰਕੇ ਥੋੜ੍ਹੀ ਮੋਟੀ ਫਰੈਕਚਰ ਰੀੜ੍ਹ ਦੀ ਹੱਡੀ ਹੋ ਜਾਂਦੀ ਹੈ, ਤਾਂ ਪੈਰਾਲਾਈਸਿਸ ਜਾਂ ਲਕਵਾ ਜਾਨਵਰ ਦੇ ਵਿੱਚ ਆ ਸਕਦਾ ਤੁਹਾਡੇ ਨੂੰ। ਸੋ ਨੰਬਰ ਚਾਰ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ ਜ਼ਹਿਰੀਲੇ ਪਦਾਰਥ ਸੰਬੰਧੀ। ਜੇਕਰ ਤੁਹਾਡਾ ਜਾਨਵਰ ਜ਼ਹਿਰੀਲਾ ਪਦਾਰਥ ਜਾਂ ਕੀਟਨਾਸ਼ਕ ਵਗੈਰਾ ਖਾ ਜਾਂਦਾ ਜਾਂ ਪੀ ਜਾਂਦਾ, ਤਾਂ ਉਸ ਸਥਿਤੀ ਦੇ ਵਿੱਚ ਵੀ ਪੈਰਾਲਾਈਸਿਸ ਦੀ ਸਥਿਤੀ ਤੁਹਾਡੇ ਪਸ਼ੂ ਦੇ ਵਿੱਚ ਬਣ ਸਕਦੀ ਹੈ।
ਨੰਬਰ ਪੰਜ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ ਲੰਮੇ ਸਮੇਂ ਦੀ ਬਿਮਾਰੀ। ਜੇਕਰ ਤੁਹਾਡਾ ਜਾਨਵਰ ਲੰਮੇ ਸਮੇਂ ਤੋਂ ਕਿਸੇ ਬਿਮਾਰੀ ਤੋਂ ਪੀੜਤ ਹੈ ਤਾਂ ਵੀ ਤੁਹਾਡੇ ਜਾਨਵਰ ਦੇ ਵਿੱਚ ਪੈਰਾਲਾਈਸਿਸ ਦੀ ਸਥਿਤੀ ਆ ਸਕਦੀ ਹੈ। ਇਹ ਬਿਮਾਰੀ ਤੁਹਾਡੇ ਜਾਨਵਰ ਨੂੰ ਪਕੜ ਦੇ ਵਿੱਚ ਲੈ ਸਕਦੀ ਹੈ, ਸਾਡੇ ਕਹਿਣ ਦਾ ਭਾਵ। ਸੋ ਛੇਵੇਂ ਨੰਬਰ ਦੇ ਉੱਪਰ ਜਨਮ ਤੋਂ ਬਾਅਦ ਮਿਲਕ ਫੀਵਰ ਨਾਲ ਸੰਬੰਧਿਤ ਬਿਮਾਰੀ ਜੇਕਰ ਤੁਹਾਡੇ ਪਸ਼ੂ ਦੇ ਵਿੱਚ ਆ ਜਾਂਦੀ ਹੈ ਤਾਂ ਕਈ ਕਾਰਨਾਂ ਕਰਕੇ ਤੁਹਾਡੇ ਪਸ਼ੂ ਦੇ ਵਿੱਚ ਪੈਰਾਲਾਈਸਿਸ ਦੀ ਬਿਮਾਰੀ ਪਸ਼ੂਆਂ ਦੇ ਵਿੱਚ ਆ ਸਕਦੀ ਹੈ। ਸੋ ਨੰਬਰ ਸੱਤ ਦੇ ਉੱਪਰ ਨਰਵਾਂ ਵਿੱਚ ਇਨਫੈਕਸ਼ਨ ਹੋਣ ਕਰਕੇ ਵੀ ਤੁਹਾਡੇ ਪਸ਼ੂ ਦੇ ਵਿੱਚ ਪੈਰਾਲਾਈਸਿਸ ਦੀ ਸਥਿਤੀ ਆ ਸਕਦੀ ਹੈ, ਸਮੱਸਿਆ ਬਣ ਸਕਦੀ ਹੈ। ਸੋ ਹੁਣ ਆਪਾਂ ਇਹਦੇ ਲੱਛਣਾਂ ਦੀ ਗੱਲ ਕਰਾਂਗੇ, ਕੀ ਕੀ ਲੱਛਣ ਤੁਹਾਡੇ ਜਾਨਵਰ ਦੇ ਵਿੱਚ ਦਿਖਾਈ ਦੇਣਗੇ ਜੇਕਰ ਤੁਹਾਡੇ ਜਾਨਵਰ ਇਸ ਬਿਮਾਰੀ ਤੋਂ ਪੀੜਤ ਨੇ। ਸੋ ਸਿੰਪਟਮਾਂ ਦੀ ਆਪਾਂ ਗੱਲ ਕਰਦੇ ਹਾਂ। ਸੋ ਸਿੰਪਟਮਾਂ ਦੀ ਆਪਾਂ ਗੱਲ ਕਰਦੇ ਹਾਂ, ਕੀ ਕੀ ਸਿੰਪਟਮ ਤੁਹਾਡੇ ਪਸ਼ੂ ਦੇ ਵਿੱਚ ਦਿਖਾਈ ਦੇਣਗੇ ਜੇਕਰ ਤੁਹਾਡਾ ਪਸ਼ੂ ਇਸ ਗੰਭੀਰ ਬਿਮਾਰੀ ਤੋਂ ਪੀੜਤ ਹੋ ਚੁੱਕਿਆ। ਸੋ ਪਹਿਲੇ ਆਪਾਂ ਪੁਆਇੰਟ ਦੀ ਗੱਲ ਕਰਦੇ ਹਾਂ, ਪਸ਼ੂ ਦਾ ਖੜ੍ਹਾ ਨਾ ਹੋਣਾ। ਜੇਕਰ ਤੁਹਾਡਾ ਪਸ਼ੂ ਖੜ੍ਹਾ ਹੋਣ ਦੀ ਕੋਸ਼ਿਸ਼ ਕਰ ਰਿਹਾ ਤਾਂ ਪਰੰਤੂ ਉਸ ਤੋਂ ਖੜ੍ਹਾ ਨਹੀਂ ਹੋਇਆ ਜਾ ਸਕਿਆ ਸਕਦਾ ਤਾਂ ਉਹਦੇ ਵਿੱਚ ਵੀ ਪੈਰਾਲਾਈਸਿਸ ਦੀ ਸਥਿਤੀ ਜਾਂ ਸਮੱਸਿਆ ਹੋ ਸਕਦੀ ਹੈ। ਨੰਬਰ ਦੋ ਦੇ ਉੱਪਰ ਪਿਛਲੇ ਜਾਂ ਅਗਲੇ ਪੈਰ ਘੜੀਸਣਾ। ਸੋ ਬਹੁਤ ਹੀ ਜ਼ਿਆਦਾ ਜਾਨਵਰਾਂ ਦੇ ਵਿੱਚ ਇਹ ਸਥਿਤੀ ਜ਼ਿਆਦਾ ਬਣ ਜਾਂਦੀ ਹੈ ਪੈਰਾਲਾਈਸਿਸ ਦੀ ਕਿ ਪਿਛਲੇ ਜ਼ਿਆਦਾ ਪੈਰ ਪਸ਼ੂ ਘੜੀਸ ਕੇ ਤੁਰਨ ਲੱਗ ਜਾਂਦਾ ਜਾਂ ਅਗਲੇ ਪੈਰ ਕਈ ਵਾਰ ਘੜੀਸਣ ਲੱਗ ਜਾਂਦਾ ਹੈਗਾ। ਨੰਬਰ ਤਿੰਨ ਦੇ ਉੱਪਰ ਮਾਸਪੇਸ਼ੀਆਂ ਵਿੱਚ ਕਮਜ਼ੋਰੀ, ਜੋ ਕਿ ਕਾਰਨ ਬਣਦੇ ਆ ਪੈਰਾਲਾਈਸਿਸ ਦਾ। ਭੁੱਖ ਦਾ ਘੱਟ ਹੋ ਜਾਣਾ, ਕੰਬਣੀ ਜਾਂ ਸਖਤੀ, ਦੁੱਧ ਦੀ ਉਤਪਾਦਨ ਘਟਣਾ, ਲੰਮਾ ਸਮਾਂ ਪਸ਼ੂ ਨੂੰ ਇੱਕ ਥਾਂ 'ਤੇ ਬੈਠੇ ਰਹਿਣਾ ਜਾਂ ਲੇਟੇ ਰਹਿਣਾ, ਜੋ ਤੁਹਾਨੂੰ ਲੱਛਣ ਦਿਖਾਈ ਦੇਣਗੇ। ਨੰਬਰ ਇੱਕ ਦੇ ਉੱਪਰ ਪਸ਼ੂ ਦਾ ਖੜ੍ਹਾ ਨਾ ਹੋ ਸਕਣਾ। ਨੰਬਰ ਦੋ ਦੇ ਉੱਪਰ ਆਪਾਂ ਗੱਲ ਕਰਦੇ ਹਾਂ ਪਿਛਲੇ ਜਾਂ ਅਗਲੇ ਪੈਰ ਘੜੀਸਣਾ। ਨੰਬਰ ਤਿੰਨ ਦੇ ਉੱਪਰ ਮਾਸਪੇਸ਼ੀਆਂ ਵਿੱਚ ਕਮਜ਼ੋਰੀ। ਨੰਬਰ ਚਾਰ ਦੇ ਉੱਪਰ ਭੁੱਖ ਘੱਟ ਹੋ ਜਾਣਾ। ਨੰਬਰ ਪੰਜ ਦੇ ਉੱਪਰ ਕੰਬਣੀ ਜਾਂ ਸਖਤੀ ਦੇਖਣ ਨੂੰ ਤੁਹਾਨੂੰ ਜਾਨਵਰ ਦੇ ਸਰੀਰ ਦੇ ਉੱਪਰ ਮਿਲ ਸਕਦੀ ਹੈ, ਲੱਤਾਂ ਬਾਹਾਂ ਦੇ ਵਿੱਚ ਮਿਲ ਸਕਦੀ ਹੈ। ਦੁੱਧ ਦੀ ਉਤਪਾਦਨ ਘਟਣਾ, ਜੋ ਕਿ ਹਰ ਇੱਕ ਬਿਮਾਰੀ ਦੇ ਵਿੱਚ ਆਮ ਸਮੱਸਿਆ ਦੇਖੀ ਜਾਂਦੀ ਹੈ। ਲੰਮਾ ਸਮਾਂ ਇੱਕ ਥਾਂ 'ਤੇ ਲੇਟੇ ਰਹਿਣਾ, ਜਦੋਂ ਤੁਹਾਡੇ ਜਾਨਵਰ ਤੋਂ ਉੱਠਿਆ ਨਹੀਂ ਜਾਵੇਗਾ ਤਾਂ ਉਹ ਜ਼ਿਆਦਾ ਲੰਮਾ ਸਮਾਂ ਇੱਕ ਜਗ੍ਹਾ 'ਤੇ ਹੀ ਬੈਠਾ ਰਹੇਗਾ। ਸੋ ਇਹ ਲੱਛਣ ਤੁਹਾਡੇ ਪਸ਼ੂ ਦੇ ਵਿੱਚ ਤੁਹਾਨੂੰ ਦਿਖਾਈ ਦੇਣਗੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਇਲਾਜ ਬਾਰੇ, ਟਰੀਟਮੈਂਟ ਆਪਾਂ ਇਹਦਾ ਕੀ ਕਰਾਂਗੇ ਜੇਕਰ ਇੱਦਾਂ ਦੀ ਸਮੱਸਿਆ ਤੁਹਾਡੇ ਪਸ਼ੂਆਂ ਦੇ ਵਿੱਚ ਆਉਂਦੀ ਆ। ਸੋ ਇਲਾਜ ਦੀ ਆਪਾਂ ਗੱਲ ਕਰ ਰਹੇ ਹਾਂ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਈਏ ਕਿ ਜੋ ਲਕਵਾ ਪੈਰਾਲਾਈਸਿਸ ਬਿਮਾਰੀ ਹੈ, ਇਹ ਇੱਕ ਐਮਰਜੈਂਸੀ ਹੈ, ਜਿਸ ਨੂੰ ਕਿ ਤੁਰੰਤ ਹੀ ਇਲਾਜ ਦਿੱਤਾ ਜਾਵੇ ਤਾਂ ਇਸ ਦਾ ਟਰੀਟਮੈਂਟ ਜਾਂ ਇਲਾਜ ਬਿਹਤਰ ਹੋ ਸਕਦਾ ਗਾ। ਸੋ ਤੁਹਾਨੂੰ ਦੱਸ ਦਈਏ ਕਿ ਇਹ ਬਿਮਾਰੀ ਪਸ਼ੂਆਂ ਦੇ ਵਿੱਚ ਹੋ ਸਕਦੀ ਹੈ ਅਤੇ ਨਾਲ ਦੀ ਨਾਲ ਇਨਸਾਨਾਂ ਦੇ ਵਿੱਚ ਵੀ ਇੱਦਾਂ ਇਸ ਬਿਮਾਰੀ ਦਾ ਪ੍ਰਕੋਪ ਜ਼ਿਆਦਾ ਦੇਖਿਆ ਜਾਂਦਾ ਹੈਗਾ। ਸੋ ਸਭ ਤੋਂ ਪਹਿਲਾਂ ਤਾਂ ਟਰੀਟਮੈਂਟ ਦੇ ਤੌਰ 'ਤੇ ਇਹਨੂੰ ਆਪਾਂ ਕੈਲਸ਼ੀਅਮ ਅਤੇ ਫਾਸਫੋਰਸ ਦੇ ਇੰਜੈਕਸ਼ਨ ਲਗਾਵਾਂਗੇ। ਨੰਬਰ ਦੋ ਦੇ ਉੱਪਰ ਵਿਟਾਮਿਨ ਬੀ ਬਾਰਾਂ ਦੇ ਇੰਜੈਕਸ਼ਨ, ਜਿਹਨੂੰ ਕਿ ਟ੍ਰੀਵਿਟ ਦੇ ਨਾਂ ਦੇ ਨਾਲ ਇੰਜੈਕਸ਼ਨ ਜਾਣਿਆ ਜਾਂਦਾ ਹੈਗਾ, ਤੀਹ ਐਮ ਐਲ ਦੀ ਵੈਲ ਆਉਂਦੀ ਹੈ, ਦਸ ਐਮ ਐਲ ਡੇਲੀ ਯੂਜ਼ ਕਰਕੇ ਆਪਾਂ ਪਸ਼ੂ ਨੂੰ ਇਸ ਬਿਮਾਰੀ ਤੋਂ ਬਾਹਰ ਕੱਢ ਸਕਦੇ ਹਾਂ। ਸੋ ਨੰਬਰ ਤਿੰਨ ਦੇ ਉੱਪਰ ਗਲੂਕੋਜ਼ ਸੋਲੂਸ਼ਨ ਹੈ। ਨੰਬਰ ਚਾਰ ਦੇ ਉੱਪਰ ਦਰਦ ਘਟਾਉਣ ਵਾਲੀਆਂ ਦਵਾਈਆਂ ਦੇ ਜ਼ਰੀਏ ਜਿਹਨੂੰ ਕਿ ਇਹਦਾ ਦਰਦ ਘੱਟ ਕੀਤਾ ਜਾ ਸਕਦਾ। ਜੇਕਰ ਉਦਾਹਰਨ ਦੇ ਤੌਰ 'ਤੇ ਤੁਹਾਡੇ ਪਸ਼ੂ ਦੀ ਪਿਛਲੀਆਂ ਲੱਤਾਂ ਦੇ ਵਿੱਚ ਪੈਰਾਲਾਈਸਿਸ ਜਾਂ ਲਕਵੇ ਦੀ ਦਿੱਕਤ ਆਉਂਦੀ ਆ, ਤਾਂ ਤੁਸੀਂ ਦਰਦ ਘਟਾਉਣ ਦੀ ਖਾਤਰ ਪੇਨ ਕਿਲਰ ਦਵਾਈਆਂ ਦਾ ਇਸਤੇਮਾਲ ਕਰੋਗੇ। ਨਾਲ Veterinary ਦੀ ਡਾਕਟਰ ਦੀ ਨਿਗਰਾਨੀ ਹੇਠ ਹੀ ਆਪਾਂ ਇਹ ਇਲਾਜ ਕਰਵਾਵਾਂਗੇ, ਖੁਦ ਦਵਾਈ ਨਹੀਂ ਦੇਣੀ ਚਾਹੀਦੀ, ਸਾਡੀ ਸਲਾਹ ਤੁਹਾਨੂੰ। ਸੋ ਲਕਵੇ ਦਾ ਪ੍ਰਬੰਧ ਆਪਾਂ ਕੀ ਕੀ ਕਰਾਂਗੇ ਜੇਕਰ ਪੈਰਾਲਾਈਸਿਸ ਤੁਹਾਡੇ ਪਸ਼ੂਆਂ ਦੇ ਵਿੱਚ ਆ ਚੁੱਕਿਆ? ਸਭ ਤੋਂ ਪਹਿਲਾਂ ਤਾਂ ਪਸ਼ੂ ਨੂੰ ਸਾਫ਼ ਸੁਥਰੇ ਸੁੱਕੀ ਜਗ੍ਹਾ ਦੇ ਉੱਪਰ ਰੱਖੋ। ਨੰਬਰ ਦੋ ਦੇ ਉੱਪਰ ਹਰ ਤਿੰਨ ਚਾਰ ਘੰਟਿਆਂ ਬਾਅਦ ਪਸ਼ੂ ਦਾ ਪਾਸਾ ਬਦਲਣਾ ਚਾਹੀਦਾ। ਮੱਖੀ ਮੱਛਰ ਤੋਂ ਬਚਾਅ ਵਾਸਤੇ ਜ਼ਰੂਰੀ ਪ੍ਰਬੰਧ ਪਸ਼ੂ ਵਾਸਤੇ ਕੀਤੇ ਜਾਣ। ਨੰਬਰ ਦੋ ਦੇ ਉੱਪਰ ਖੁਰਾਕ ਪ੍ਰਬੰਧ ਆਪਾਂ ਜੋ ਕਰਾਂਗੇ, ਖਣਿਜ ਪਦਾਰਥ ਮਿਨਰਲ ਮਿਕਸਚਰ ਦਾ, ਖਾਸ ਕਰਕੇ ਜਿਹੜੇ ਪਸ਼ੂ ਦੇ ਵਿੱਚ ਇੱਦਾਂ ਦੀ ਪ੍ਰੋਬਲਮ ਆਉਂਦੀ ਆ ਪੈਰਾਲਾਈਸਿਸ ਦੀ, ਤਾਂ ਉਹਨੂੰ ਕੀਤਾ ਜਾਵੇ। ਖਾਸ ਕਰਕੇ ਖਣਿਜ ਪਦਾਰਥਾਂ ਦਾ ਪ੍ਰਬੰਧ ਕੀਤਾ ਜਾਵੇ ਅਤੇ ਮਾਤਰਾ ਥੋੜ੍ਹੀ ਬਹੁਤ ਵਧਾ ਦੇਣੀ ਚਾਹੀਦੀ ਹੈ। ਸੋ ਮਾਤਰਾ ਕਿੰਨੀ ਦੇਣੀ ਹੈ ਜਾਂ ਨਹੀਂ ਘਟਾਉਣੀ ਹੈ, ਇਹਦੇ ਸੰਬੰਧਿਤ ਆਪਾਂ ਹੋਰ ਲੈਕਚਰ ਤਿਆਰ ਕਰਾਂਗੇ। ਸੋ ਉਹ ਲੈਕਚਰ ਦੇਖਣ ਦੇ ਲਈ ਸਾਡਾ ਚੈਨਲ ਨੂੰ ਜ਼ਰੂਰੀ ਸਬਸਕ੍ਰਾਈਬ ਕਰਕੇ ਰੱਖ ਲਓ ਜੀ, ਤਾਂ ਕਿ ਸਮੇਂ ਤੋਂ ਸਮੇਂ ਜੋ ਅਸੀਂ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਤੱਕ ਪਹੁੰਚ ਸਕੇ ਅਤੇ ਆਪਾਂ ਸਾਡਾ ਮੁੱਖ ਟੀਚਾ ਜਾਨਵਰੀ ਨੂੰ ਸਰਲ ਤਰੀਕੇ ਦੇ ਨਾਲ ਸਮਝਾਉਣਾ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਖੁਰਾਕ ਪ੍ਰਬੰਧ ਦੇ ਵਿੱਚ ਹਰਾ ਚਾਰਾ, ਸਾਫ਼ ਪਾਣੀ, ਜੋ ਕਿ ਆਮ ਹੀ ਦੇਖਣ ਵਾਲੀਆਂ ਗੱਲਾਂ, ਅਤੇ ਸੰਤੁਲਿਤ ਖੁਰਾਕ ਪਸ਼ੂ ਨੂੰ ਦੇਣੀ ਚਾਹੀਦੀ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਫਿਜੀਓਥੈਰੇਪੀ ਦੀ, ਕੀ ਕੀ ਫਿਜੀਓਥੈਰੇਪੀ ਦੇ ਵਿੱਚ ਪਸ਼ੂ ਨੂੰ ਦੇਵਾਂਗੇ। ਹੌਲੀ ਹੌਲੀ ਮਾਲਿਸ਼। ਸੋ ਜੇਕਰ ਤੁਹਾਡਾ ਪਸ਼ੂ ਇਸ ਬਿਮਾਰੀ ਤੋਂ ਪੀੜਤ ਆ ਤਾਂ ਪਸ਼ੂ ਦੇ ਅੰਗਾਂ ਦੇ ਉੱਪਰ, ਜਿਸ ਜਗ੍ਹਾ ਤੋਂ ਉੱਪਰ ਇਸ ਬਿਮਾਰੀ ਦਾ ਪ੍ਰਕੋਪ ਹੋਇਆ ਹੋਇਆ, ਉਸ ਜਗ੍ਹਾ ਦੇ ਉੱਪਰ ਮਾਲਿਸ਼ ਕਰਨੀ ਚਾਹੀਦੀ ਹੈ। ਤਾਰਪੀਨ ਦੇ ਤੇਲ ਪਲੱਸ ਸਰ੍ਹੋਂ ਦੇ ਤੇਲ ਮਿਲਾ ਕੇ ਆਪਾਂ ਮਾਲਿਸ਼ ਕਰਾਂਗੇ। ਦਿਨ ਵਿੱਚ ਦੀ ਦੋ ਜਾਂ ਤਿੰਨ ਵਾਰੀ ਕਰ ਸਕਦੇ ਹੋ ਤੁਸੀਂ, ਤਾਂ ਕਿ ਥੋੜ੍ਹੀ ਮੋਟੀ ਗਰਮਾਹਟ ਅੰਗਾਂ ਨੂੰ ਮਿਲ ਸਕੇ, ਸਰਕਲ ਚੱਲ ਸਕੇ। ਸੋ ਨੰਬਰ ਦੋ ਦੇ ਉੱਪਰ ਪੈਰਾਂ ਦੀ ਕਸਰਤ ਜ਼ਰੂਰ ਕਰਵਾਵਾਂਗੇ। ਸੋ ਨੰਬਰ ਤਿੰਨ ਦੇ ਉੱਪਰ ਪਸ਼ੂ ਨੂੰ ਖੜ੍ਹਾ ਕਰਨ ਦੇ ਵਿੱਚ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਜੇਕਰ ਤੁਹਾਡਾ ਪਸ਼ੂ ਖੜ੍ਹਾ ਹੋਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਸਦੀ ਖੜ੍ਹਾ ਹੋਣ ਦੇ ਵਿੱਚ ਮਦਦ ਜ਼ਰੂਰ ਕੀਤੀ ਜਾਵੇ। ਸੋ ਹੁਣ ਆਪਾਂ ਗੱਲਬਾਤ ਕਰਾਂਗੇ ਇਹਦੇ ਵਿੱਚ ਕੀ ਕੀ ਆਪਾਂ ਬਚਾਅ ਕਰ ਸਕਦੇ ਹਾਂ ਤਾਂ ਕਿ ਇੱਦਾਂ ਦੀ ਨੌਬਤ ਤੁਹਾਡੇ ਪਸ਼ੂ ਦੇ ਵਿੱਚ ਨਾ ਆ ਸਕੇ। ਸਭ ਤੋਂ ਪਹਿਲਾਂ ਤਾਂ ਪਸ਼ੂਆਂ ਦੇ ਵਿੱਚ ਗਰਭ ਅਵਸਥਾ ਦੇ ਦੁੱਧ ਸਮੇਂ ਸਹੀ ਖੁਰਾਕ। ਜਦੋਂ ਤੁਹਾਡਾ ਪਸ਼ੂ ਗਰਭ ਅਵਸਥਾ ਦੇ ਵਿੱਚ ਹੁੰਦਾ ਅਤੇ ਬਾਅਦ ਦੇ ਵਿੱਚ ਜਦੋਂ ਉਹ ਦੁੱਧ 'ਤੇ ਆਉਂਦਾ ਤਾਂ ਉਸਨੂੰ ਸਹੀ ਖੁਰਾਕ ਦਿਓ ਤਾਂ ਕਿ ਇੱਦਾਂ ਦੀ ਨੌਬਤ ਤੁਹਾਡੇ ਪਸ਼ੂ ਦੇ ਵਿੱਚ ਨਾ ਆ ਸਕੇ। ਖਣਿਜ ਪਦਾਰਥ ਜੋ ਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਆਪਾਂ, ਮਿਨੀ ਮਿਕਸਚਰ ਪਸ਼ੂ ਨੂੰ ਜ਼ਰੂਰ ਦਿਓ ਤਾਂ ਕਿ ਸਮੇਂ-ਸਮੇਂ 'ਤੇ ਜੋ ਕਿ ਤੁਹਾਡੇ ਪਸ਼ੂ ਦੇ ਅੰਦਰ ਖਣਿਜ ਪਦਾਰਥਾਂ ਦੀ ਟੁੱਟ ਟੁੱਟ ਭੱਜ ਹੁੰਦੀ ਆ ਤਾਂ ਉਹ ਪੂਰੀ ਹੋ ਸਕੇ, ਤਾਂ ਕਿ ਇੱਦਾਂ ਦੀ ਸਮੱਸਿਆ ਤੁਹਾਡੇ ਪਸ਼ੂ ਦੇ ਵਿੱਚ ਨਾ ਆ ਸਕੇ। ਇੱਕ ਜ਼ਰੂਰੀ ਧਿਆਨ ਰੱਖਣ ਯੋਗ ਗੱਲ, ਜੋ ਕਿ ਤਿਲਕਣ ਵਾਲੀ ਜਗ੍ਹਾ ਹੁੰਦੀ ਹੈ, ਉਸ ਤੋਂ ਪਸ਼ੂ ਨੂੰ ਬਚਾਇਆ ਜਾ ਸਕੇ, ਤਾਂ ਕਿ ਜ਼ਿਆਦਾਤਰ ਘਰਾਂ ਦੇ ਵਿੱਚ, ਫਾਰਮਾਂ ਦੇ ਵਿੱਚ ਦੇਖਿਆ ਗਿਆ ਕਿ ਤਿਲਕਣ ਵਾਲੀ ਜਗ੍ਹਾ ਦੇ ਉੱਪਰ ਸੱਟ ਖਾ ਕੇ ਪਸ਼ੂ ਪੈਰਾਲਾਈਸਿਸ ਦੀ ਸਥਿਤੀ ਦੇ ਵਿੱਚ ਚਲਿਆ ਜਾਂਦਾ, ਇੱਕ ਅੰਗ ਜਾਂ ਜ਼ਿਆਦਾ ਅੰਗ ਪਸ਼ੂ ਦੇ ਕੰਮ ਕਰਨਾ ਛੱਡ ਦਿੰਦੇ ਨੇ। ਉਸ ਸਥਿਤੀ ਨੂੰ ਪੈਰਾਲਾਈਸਿਸ ਆਪਾਂ ਕਹਿ ਦਿੰਦੇ ਹਾਂ, ਅਤੇ ਉਸ ਤੋਂ ਬਚਣ ਦੇ ਲਈ ਤਿਲਕਣ ਵਾਲੀ ਜਗ੍ਹਾ ਨੂੰ ਖਤਮ ਕੀਤਾ ਜਾਵੇ ਜਾਂ ਉਹ ਤੋਂ ਬਚਾਅ ਕੀਤਾ ਜਾਵੇ। ਸੋ ਸਮੇਂ ਸਿਰ 'ਤੇ ਬਿਮਾਰੀਆਂ ਦਾ ਇਲਾਜ, Veterinary ਜਾਂਚ ਸਮੇਂ ਸਮੇਂ 'ਤੇ ਕਰਵਾਓ ਤਾਂ ਕਿ ਇੱਦਾਂ ਦੀ ਸਥਿਤੀ ਪੈਰਾਲਾਈਸਿਸ ਦੀ ਤੁਹਾਡੇ ਪਸ਼ੂ ਦੇ ਵਿੱਚ ਨਾ ਬਣ ਸਕੇ। ਸੋ ਅੰਤ ਵਿੱਚ ਆਪਾਂ ਤੁਹਾਨੂੰ ਇਹ ਕਹਾਂਗੇ ਕਿ ਇਹ ਇੱਕ ਗੰਭੀਰ ਸਮੱਸਿਆ ਪਰ ਰੋਕੀ ਜਾ ਸਕਣ ਵਾਲੀ ਸਮੱਸਿਆ ਇਹ। ਸਮੇਂ ਸਿਰ 'ਤੇ ਪਹਿਚਾਣ ਅਤੇ ਸਮੇਂ ਸਿਰ ਇਲਾਜ, ਜਿਵੇਂ ਕਿ ਆਪਾਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਚੰਗਾ ਪ੍ਰਬੰਧ ਪਸ਼ੂਆਂ ਨੂੰ ਮੁੜ ਸਿਹਤ ਸਿਹਤਮੰਦ ਕਰਨ ਦੇ ਲਈ ਬਹੁਤ ਜ਼ਰੂਰੀ ਹੈ। ਕਿਸਾਨਾਂ ਨੂੰ ਚਾਹੀਦਾ ਕਿ ਲੱਛਣ ਦੇਖਦੇ ਸਾਰ ਹੀ Veterinary ਡਾਕਟਰਾਂ ਦੇ ਨਾਲ ਸੰਪਰਕ ਕੀਤਾ ਜਾਵੇ ਤਾਂ ਕਿ ਇਸ ਸਮੱਸਿਆ ਤੋਂ ਬਚਿਆ ਜਾ ਸਕੇ। ਸੋ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਕਿ ਅਸੀਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਬਣਾ ਸਕੀਏ ਅਤੇ ਨੌਲੇਜ ਤੁਹਾਡੇ ਨਾਲ ਸਾਂਝੀ ਕਰ ਸਕੀਏ, ਤਾਂ ਕਿ ਬੇਜ਼ੁਬਾਨ ਜਾਨਵਰਾਂ ਦਾ ਟਰੀਟਮੈਂਟ ਦੇ ਤੌਰ 'ਤੇ ਵੱਧ ਤੋਂ ਵੱਧ ਫਾਇਦਾ ਹੋ ਸਕੇ ਅਤੇ ਤੁਹਾਡੀ ਆਮਦਨ ਵਿੱਚ ਵਾਧਾ ਹੋਵੇ। ਸੋ ਇਸ ਉਮੀਦ ਨਾਲ ਤੁਹਾਥੋਂ ਇਜਾਜ਼ਤ ਚਾਹੁੰਦੇ ਹਾਂ। ਸੋ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।